<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ 11 ਵੱਜਣੇ ਵਾਲੇ ਆ।
अरे लेबर चालू है।
ਤੇ ਉੱਠ ਗਏ ਸੀਗੇ, ਸੋਏ 3 ਵਜੇ ਤੇ 10 ਵਜੇ, 9-10 ਵਜੇ ਉੱਠ ਗਏ ਆਪਾਂ। ਤੇ ਜਿੱਦਾਂ ਕਿ ਤੁਹਾਨੂੰ ਪਤਾ ਵੀ ਰਾਤ ਮਹਾਰਾਸ਼ਟਰ ਵਾਲਾ ਬਾਰਡਰ ਪਾਰ ਕਰਕੇ ਆਪਾਂ ਸੌਂ ਗਏ ਸੀਗੇ, ਕਿਉਂਕਿ ਪਤਾ ਵੀ ਐਮਪੀ 'ਚ ਗੱਡੀ ਚੱਲਦੀ ਨਹੀਂ ਰਾਤ ਨੂੰ। ਤੇ ਹੁਣ ਚਾਹਾਂ ਚੂਹਾਂ ਪੀ ਕੇ, ਰੋਟੀ ਰੂਟੀ ਖਾ ਕੇ ਹੀ ਚੱਲਾਂਗੇ। ਤੇ ਆ ਮਾਰਤਾ ਹੈ, ਗੋਲੀ ਮਾਰ ਦੇਣੀ ਮੈਂ। ਉਹ ਪਤਾ ਨਹੀਂ ਕਿੱਥੇ ਆ।
ਮੈਂ ਤੈਨੂੰ ਭੇਜੀ ਤੇ ਆ ਵੀਡੀਓ, ਦੇਖ ਜਰਾ।
ਉਹ ਕਿਹੋ ਜਿਹੀ ਬਣਾਈ ਆ ਤਾਂ ਇੱਧਰ ਪਿੱਛੋਂ ਉਹ ਚਾਨਣਾ ਜਿਹੀ ਆਈ ਜਾ ਰਿਹਾ।
ਦਿਖਾਈ।
ਦੇਖ।
ਆਹੋ ਤੇ
ਗੁਰਿੰਦਰ ਬਾਈ ਨੇ ਫੋਟੋ ਖਿੱਚੀ ਵੀ ਹੋਣੀ ਆ, ਫੋਟੋ ਲਾ ਦਾਂਗੇ ਥੰਬਨੇਲ ਤੇ।
ਠੀਕ ਏ, ਹੋਰ ਹੁਣ ਪੂਰੀ ਸਾਫ਼ ਕਿੱਥੋਂ ਲਿਆਈਏ?
ਪੂਰੀ ਸਾਫ਼ ਇਹਦੇ ਚ ਆਉਂਦੀ ਆ ਬਾਈ ਜੀ। ਤੇ 200-250 ਕਿਲੋਮੀਟਰ ਸਫ਼ਰ ਰਹਿ ਗਿਆ ਆਪਣਾ। ਠੀਕ ਆ। ਗੱਡੀਆਂ ਕਾਇਮੋ ਕਾਇਮ। ਮੈਂ ਕਿਹਾ ਗੱਡੀਆਂ ਕਾਇਮੋ ਕਾਇਮ। Shri Khatu Shyam Roadways, daily service, Rajasthan, Gujarat, Haryana and all over India. Nagpur. ਨਾ ਮਿੱਤਰੋ, ਟਾਈਮ ਹੋ ਗਿਆ 1 ਵੱਜ ਕੇ 53 ਮਿੰਟ ਤੇ ਪਹਿਲਾਂ ਆਪਾਂ ਵਲੌਗ ਬਣਾਇਆ ਨਹੀਂ ਤੇ ਰੋਟੀ ਖਾ ਕੇ ਚੱਲਣ ਲੱਗੇ ਆ। ਤੇ ਇੱਧਰ ਰਾਜੂ ਉਸਤਾਦ ਲੱਗਾ ਗੱਡੀ ਚਲਾਉਣ, ਗੁਰਿੰਦਰ ਬਾਈ ਉਹਨੂੰ ਦੱਸ ਰਿਹਾ ਵੀ ਗੇਅਰ ਕਿੱਦਾਂ ਕਿੱਦਾਂ ਪੈਣੇ ਆ। ਉਹਨੂੰ ਲੋ ਹਾਈ ਦਾ ਭੁਲੇਖਾ ਲੱਗ ਜਾਂਦਾ। ਮੰਨ ਲਓ ਉਹਦਾ ਐਦਾਂ ਕਰਕੇ ਲੋ ਪੈਂਦਾ, ਮੰਨ ਲਓ ਐ ਮਾਰ ਦਿੰਦੇ ਆ ਉਹਨੂੰ, ਹਾਈ ਹੋ ਜਾਂਦਾ ਉਹਦਾ ਗੇਅਰ। ਤੇ ਉਹਦਾ ਭੁਲੇਖਾ ਪੈਂਦਾ ਤਾ ਉਹਨੂੰ। ਹੌਲੀ ਹੌਲੀ ਨਿਕਲ ਜੇਗਾ। ਲਓ ਵੀ ਮਿੱਤਰੋ, ਕਣਕਾਂ ਦੇਖ ਲਓ ਇੱਧਰ ਪੱਕੀਆਂ ਖੜੀਆਂ ਐਨ। ਤੇ ਇੱਧਰ ਮੈਨੂੰ ਲੱਗਦਾ ਹੱਥਾਂ ਨਾਲੇ ਵੱਢਦੇ ਹੋਣੇ ਜ਼ਿਆਦਾ। ਉਹ ਕਿੰਨਾ ਮੈਦਾਨ ਖੜਾ ਹੀ ਪਿਆ ਸਾਰਾ।
ਉਹਦੇ ਝਾਂਸੀ ਵੱਲ ਜਾਓ, ਉਧਰ ਵੀ ਦੇਖੋ।
ਬੇਤੁਲ ਰਹਿ ਗਿਆ 111, ਭੋਪਾਲ 290, ਪਾਂਡੂਰਾ 24 ਕਿਲੋਮੀਟਰ।
ਜਿਹੜਾ
ਤੇ ਰਾਜੂ ਉਸਤਾਦ ਗੱਡੀ ਚਲਾ ਰਿਹਾ।
ਦੂਜਾ ਰਸਤਾ ਹੈ ਨਾ, ਜਿਹੜਾ ਕਹਿ ਰਹੇ ਸੀ, ਉਹ ਜੰਗਲ ਵਾਲਾ, ਉਹਦੇ ਚ ਕੀ ਹੈ, 14 ਟੈਰੀ ਨਹੀਂ ਜਾਣ ਦਿੰਦੇ ਉਧਰ ਆਪ ਹੀ ਉਹ।
ਹਾਂ, ਅੱਛਾ,
ਉਧਰ ਕੈਂਚੀਆਂ ਵੀ ਹੈ ਨੇ ਤੇ ਤਗੜਾ ਜੰਗਲ ਹੈ ਉਹ। ਉਹਦੇ ਚ ਸਿਰਫ 6 ਟੈਰੀ ਗੱਡੀ ਜਾਂ ਛੋਟੀ 10 ਟੈਰੀ ਤੱਕ ਦੀ ਛੂਟ ਹੈ।
ਹਾਂ, ਅੱਛਾ,
ਹਾਂ, ਵੱਡੀ ਗੱਡੀ ਤੇ ਜਾਈ ਨਹੀਂ, ਕੈਂਚੀਆਂ ਵੀ ਹੈ ਨੇ ਔਰ ਕੀ ਨਾਮ ਹੈ ਦਾ, ਜੰਗਲ ਖਤਰਨਾਕ ਹੈ।
ਹਾਂ,
ਇਹ ਤਿੰਨ ਗੇਟ ਹੈ ਪਿੰਡਾਂ ਦੇ, ਪਿੰਡ ਨੇ ਮਤਲਬ ਅਲੱਗ-ਅਲੱਗ 5-6, ਉਹ ਵੀ ਉਹਨਾਂ ਦੇ ਗੇਟ ਲਾਏ ਹੋਏ ਨੇ ਵੱਡੇ ਵੱਡੇ, ਤੇ ਸ਼ੇਰ ਸ਼ੂਰ ਆਂਦਾ ਉੱਥੇ ਅਸਲੀ ਜੀ, ਮਤਲਬ ਉਹਦੇ ਕਰਕੇ।
ਅੱਛਾ। ਹਾਂ, ਸ਼ੇਰ ਅਸਲੀ 'ਚ ਆਂਦਾ ਹੋਣਾ।
ਤੇ 20 ਰੁਪਏ ਦੀ ਪਰਚੀ ਕੱਟਦੇ ਹੁੰਦੇ ਨੇ ਵੈਸੇ ਜੇ 6 ਛੋਟੀ ਗੱਡੀ ਜਾਂਦੀ ਹੈ ਨਾ, ਤੇ ਉਹ ਤੇ ਅੰਦਰ ਬੰਦੇ ਉਹ ਰੱਖੇ ਨੇ ਜਿਹੜੇ ਗੇਟ ਖੋਲਦੇ ਨੇ, ਉਹ 20-20 ਰੁਪਏ ਉਹ ਕਰਦੇ ਨੇ, ਲੈਂਦੇ ਨੇ ਉਹ।
ਅੱਛਾ, ਹਾਂ
ਫਿਰ ਉਹ ਐਂਟਰੀ ਕਰਦੇ ਨੇ, ਰਜਿਸਟਰ 'ਚ ਨੋਟ ਕਰਦੇ ਨੇ, ਇਹ ਗੱਡੀ ਨੰਬਰ ਆਈ ਹੈ ਤੇ ਇੱਧਰੋਂ ਲੰਘ ਕੇ ਗਈ ਹੈ।
ਆ ਉਹ ਜਿਵੇਂ ਆਪਾਂ ਆਏ ਤੇ ਉੱਥੇ ਤੇ ਤੂੰ ਤਾਂ ਮੇਰੇ ਨਾਲ ਕੌਣ ਦਾ।
ਉਹ ਆਹੋ, ਜਦੋਂ ਅਸੀਂ ਹਾਥੀ ਮਾਰੇ ਪਾਰ ਕੀਤਾ ਸਾਈਡ ਦਾ ਜੰਗਲ, ਹਾਂ ਉਹੀ ਹਿਸਾਬ ਹੀ।
ਹਾਂ, ਅੰਦਰ ਨੂੰ
ਐਸ ਕਰਕੇ ਹੁਣ ਅਸੀਂ ਇੱਧਰੋਂ ਜਾਣਾ ਦੂਏ ਰਸਤੇ, ਮਤਲਬ ਵੱਡੀ ਗੱਡੀਆਂ ਜਾਂਦੀਆਂ ਉੱਧਰੋਂ।
ਇੱਧਰ ਨੂੰ ਬੜੀਆਂ ਗੱਡੀਆਂ ਜਾਂਦੀਆਂ, ਉਧਰ ਨੂੰ ਜਾਣਾ ਹੈ।
ਉਧਰੋਂ ਚੋਰ ਰਸਤਾ ਕਹਿਲਾਂਦਾ ਵੈਸੇ, ਕਿਉਂਕਿ ਓਵਰਲੋਡ ਗੱਡੀਆਂ ਗੁੱਡੀਆਂ ਉਦੋਂ ਛੋਟੀਆਂ ਜਿਹੜੇ ਆ ਕੈਂਟਰ ਕੁੰਟਰ ਨੇ ਨਾ, ਤਕਰੀਬਨ ਇਹ ਬਾਰਡਰ ਬੂਡਰ ਬਚਾ ਕੇ ਉਧਰੋਂ ਜਾਂਦੀਆਂ ਹੁੰਦੀਆਂ ਨੇ।
ਹਾਂ, ਅੱਛਾ।
ਹਾਂ।
ਤੇ ਇਸ ਟਾਈਮ ਬਾਈ ਦੱਸ ਦਈਏ ਆਪਾਂ ਐਮਪੀ ਜਾਂ ਜਿਹੜੇ ਬੰਦੇ ਨਵੇਂ ਜੁੜੇ ਆ ਉਹਨਾਂ ਨੂੰ ਦੱਸ ਦਈਏ ਵੀ ਭਾਈ ਆਪਾਂ ਕਲਕੱਤੇ ਤੋਂ ਮਹਾਰਾਸ਼ਟਰ ਚੱਲਦੇ ਪਏ ਆ ਇਸ ਟਾਈਮ। ਤੇ ਕਿਉਂਕਿ ਮੈਂ ਇੱਕ ਗੱਲ ਸੋਚੀ ਵੀ ਜਿਹੜੇ ਬੰਦੇ ਨਵੇਂ ਜੁੜੇ ਉਹਨਾਂ ਨੂੰ ਵਲੌਗ ਸਮਝ ਨਹੀਂ ਆਉਂਦਾ ਹੋਣਾ ਆਪਣਾ, ਕਿਉਂਕਿ ਜੁੜਦੇ ਹੀ ਰਹਿੰਦੇ ਆ ਸਮਝ। 27,000 ਕੁਛ ਸਬਸਕ੍ਰਾਈਬਰ ਸੀਗੇ, 27,500 ਤੋਂ 27,800 ਕੁਛ ਹੋ ਗਏ ਬਾਬਾ ਜੀ ਦੀ ਕਿਰਪਾ ਨਾਲ, ਤੇ ਜੁੜੇ ਰਹੇ ਆ। ਤੇ ਬਾਈ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਜਿਹੜੀ ਗੱਲ ਸਾਡੀ ਨਹੀਂ ਵਧੀਆ ਲੱਗਦੀ ਉਹ ਸਾਨੂੰ ਸਮਝਾਇਆ ਕਰੋ।
ਠੀਕ ਆ, ਪਰ ਗਲਤ ਕਮੈਂਟ ਨਾ ਕਰਿਆ ਕਰੋ ਕੋਈ। ਹਾਂ, ਤੁਹਾਡੇ ਕਹਿਣ ਦੇ ਬਾਵਜੂਦ ਅਸੀਂ ਉਹ ਗਲਤੀ ਦੁਬਾਰਾ ਕਰੀਏ, ਫੇਰ ਤੁਸੀਂ ਗਾਲ ਕੱਢ ਸਕਦੇ ਆ ਸਾਨੂੰ, ਪਹਿਲੀ ਵਾਰ 'ਚ ਨਹੀਂ।
ਬੰਦਾ ਤੇ ਉਹ ਵੀ ਯਾਰ ਵਧੀਆ ਸੀ, ਬੰਦਾ ਮਾੜਾ ਨਹੀਂ ਆ ਉਹ ਵੀ।
ਕਿਹੜਾ?
ਉਹੀ ਵਿਚਾਰਾ ਯਾਹੂ HP ਵਾਲਾ।
ਆ ਬੰਦਾ ਠੀਕ ਆ ਉਹ।
ਬੰਦਾ ਤੇ ਘੈਂਟ ਆ ਉਹ।
ਹਾਂ।
ਭਾਈ ਬੰਦਾ ਤੂੰ ਘੈਂਟ ਹੈ ਯਾਰ।
ਬੰਦਾ ਘੈਂਟ ਆ ਬਾਈ ਤੂੰ, ਓਕੇ ਰਿਪੋਰਟ ਆ।
ਸਾਡੀ ਇਹ ਗੱਲ ਤਾਂ ਹੋਣਾ ਕਰੀ ਦਿਲ ਤੇ ਵੀ ਹਾਂ ਵੀ।
ਨਾ ਨਾ, ਉਹਨੇ ਫੋਨ ਕਰਿਆ ਯਾਰ ਆਪਾਂ ਨੇ ਉਹਨੂੰ, ਚੰਗੀ ਗੱਲ ਬਾਤ ਕਰੀ ਉਹਨੇ, ਕੋਈ ਉਹ ਨਹੀਂ ਕਰਿਆ ਹੈ। ਆਣਾ ਮੁਹੰਮਦ ਸਦੀਕ ਦੇ ਸਿਖਰ ਦੁਪਹਿਰਾ ਸਿਰ ਤੇ ਆ, ਕਾਂ ਅੱਖ ਨਿਕਲਦੀ ਆ। ਹੈਂ, ਹੌਲੀ ਹੌਲੀ ਚੱਲ ਮਿੱਤਰਾ, ਜੁੱਤੀ ਲੱਗਦੀ ਘੁੰਗਰੂਆਂ ਵਾਲੀ ਹੈ। ਚੜ੍ਹਾਈਆਂ ਦੇ ਇੱਧਰੋਂ ਆਪਣਾ ਮੀਟਰ ਵੀ ਪੂਰਾ ਜੋਰਾਂ ਸ਼ੋਰਾਂ ਤੇ ਪਹੁੰਚ ਰਿਹਾ ਉੱਪਰ, ਤੇ ਆਪਾਂ ਇਸ ਕਰਕੇ ਹੌਲੀ ਹੌਲੀ ਉਹ ਪੋਲੇ ਜਿਹੇ ਪੈਰ ਨਾਲ ਤੁਰ ਰਹੇ ਆ ਮੇਰੇ ਵੀਰੋ। ਲਓ ਵੀ ਮਿੱਤਰੋ, ਰੋਡ ਦੇਖ ਲਓ ਇੱਧਰਲੇ ਪਾਸੇ ਵਾਲੇ, ਇੱਧਰ ਨੂੰ 50 ਵਾਲੀ ਗੱਡੀ ਸਾਨੂੰ ਤਾਂ ਟੱਕਰੀ ਨਹੀਂ ਹੁਣ ਤੱਕ ਕੋਈ। ਅਸੀਂ ਉਹ ਦੋਏ ਜਣੇ ਬੁੱਕਦੇ ਜਾ ਰਹੇ ਆ। ਅੱਧਾ ਕੁ ਗਲਾਸ ਮਿੰਟੂ ਪਿਲਾ ਏ ਦੇ ਫਿਰ ਪਾਣੀ ਠੰਡਾ ਫਰਿੱਜ ਵਾਲਾ। ਲੈ ਬੰਦਿਆਂ ਨੂੰ ਫਰਿੱਜ ਦਿਖਾ ਦੇ ਆਪਣੀ। ਆਹ ਦੇਖੋ ਬਾਈ, ਫਰਿੱਜ ਤਿਆਰ ਕਰੀ ਅਸੀਂ ਦੁਬਾਰਾ। ਇਹ ਥੋੜ੍ਹੀ ਜਿਹੀ ਕਮਜ਼ੋਰ ਰਹਿ ਗਈ ਸੀਗੀ, ਦੁਬਾਰਾ ਸੈਟਿੰਗ ਕੀਤੀ ਹੈ ਇਹਦੀ। ਆਹਾ ਨਜ਼ਾਰਾ ਬਾ। ਇਹਨੂੰ ਗਿੱਲੀ ਕਰਕੇ ਅਸੀਂ ਔਰ ਇਹਦੇ ਬਾਹਰ ਟੰਗ ਦਿੰਨੇ ਆ, ਪਾਣੀ ਪਾਈ ਜਾਂਦੇ ਆ ਇਹਦੇ ਪਰ। ਇਹ 'ਚ ਪਾਣੀ, ਹਵਾ ਵੱਜਦੀ ਹੈ ਜਦ ਗਿੱਲੇ 'ਚ, ਫਿਰ ਇਹ ਠੰਡੀ ਹੋ ਜਾਂਦੀ ਹੈ। ਹਾਂ। ਇਹਦੀ ਮਜ਼ਬੂਤੀ ਵਾਲਾ ਕੰਮ ਕਰਤਾ ਉੱਪਰ ਇਹਦੇ। ਦੋ ਡਬਲ ਚੜ੍ਹਾਤੀਆਂ। ਉਹ ਦੂਈ ਬੋਤਲ ਸਾਡੀ ਫੁੱਟੀ ਵੀ ਤੀ, ਉਹ ਅਸੀਂ ਉਹਦੀ ਉਹ ਕੱਢ ਕੇ ਇਹਦੇ ਉੱਪਰ ਹੀ ਚੜ੍ਹਾਤੀ। MH 40। Mintu, ਦੇਖ ਰਿਹਾ ਵਿਊ ਫਿਰ, ਹੈਂ? ਆਲੇ ਦੁਆਲੇ ਜਿੱਧਰ ਮਰਜ਼ੀ ਨਿਗਾਹ ਮਾਰ ਲੋ, ਕੁਛ ਨਹੀਂ ਦਿਖਣਾ।
खाली पड़ा है, खाली। घाट समाप्त का बोर्ड आ गया है। ਇਹ ਕਿਹੋ ਜਿਹਾ ਰੜਾ ਪਿਆ ਹੈ ਨਾ। ਸਿਖਰ ਦੁਪਹਿਰਾ। ਸਾਲਾ ਤੇਲ ਵੀ ਐ ਘੁੱਟਾਂ ਭਰ ਭਰ ਪੀ ਰਹੀ ਹੈ। ਜਦ ਹੋਟਲ ਪਰ ਤੇ ਚਲੇ ਤੇ ਇਹ ਉਰੇ ਤਾ ਤੇਲ। ਸਾਲਾ ਇਹ ਦੇਖ ਲੈ ਕਿੰਨਾ ਕੁ ਆਪਾਂ। ਗਰਮੀ 'ਚ ਸਾਲਾ ਤੇਲ ਵੀ ਵੱਧ ਲੱਗਦਾ।
ਓਬੇਦੁੱਲਾਗੰਜ।
ਬੇਤੁੱਲਾਗੰਜ ਨਹੀਂ।
ਓਬੇਦੁੱਲਾਗੰਜ।
ਓਬੇਦੁੱਲਾ, ਅਬੇਦੁੱਲਾ, ਓਬੇਦੁੱਲਾ ਕਿ ਏਬੇਦੁੱਲਾ ਗੰਜ 211। ਹੁਣ ਮਾੜੀ ਜੀ ਸੂਈ ਪਿੱਛੇ ਆਈ ਹੈ ਮੀਟਰ ਵਾਲੀ, ਨਹੀਂ ਭੈਣ ਚੋ ਸਿੱਧੀ ਹੋ ਖੜੀ ਦੀ ਐ ਇੱਧਰ ਨੂੰ ਐ ਹੋਈ ਵੀ ਤੀ।
Sammy Jazz on the beat, boy. Sammy Jazz on the beat, boy. Sammy Jazz on the beat, boy.
ਵੀਰ ਜੀ, ਮੁਲਤਾਈ ਰਹਿ ਗਿਆ ਜੇ 5 ਕਿਲੋਮੀਟਰ। ਅੱਸਾਂ ਤੋਂ 5 ਕਿਲੋਮੀਟਰ ਦੂਰੀ ਤੇ ਆ। ਤੇ ਵੀਰ ਜੀ, ਰੋਡ ਇੱਧਰ ਪੂਰਾ ਫਸਟ ਕਲਾਸ ਆ, ਸੀਮੈਂਟਡ ਰੋਡ ਆ। ਆ ਮੇਰਾ ਲੱਲੂ ਰਾਮ ਪਲਟਾਵੇਂ ਹਲ ਲੈ ਕੇ ਜਾ ਰਹੇ ਨੇ। ਟੋਲ, ਇੱਕ ਟੋਲ ਆਇਆ ਹਨਾ ਹਲੇ ਤੱਕ ਆਪਾਂ ਨੂੰ ਐਮਪੀ 'ਚ ਵੜ ਕੇ। ਇਹ ਕਿਹੜਾ ਕੁਬੋਟਾ ਟਰੈਕਟਰ ਹੈ। ਇੱਧਰ ਗਿਆ ਛਿੰਦਵਾੜਾ, ਸਿੱਧਾ ਗਿਆ ਭੋਪਾਲ, ਦਿੱਲੀ। ਆ ਪੁਲ ਦੇ ਥੱਲੇ ਤੋਂ ਛਿੰਦਵਾੜਾ, ਸਿੱਧਾ ਭੋਪਾਲ ਤੇ ਦਿੱਲੀ। ਰੋਡ ਸਾਫ਼ ਆ ਬਾਈ, ਰੋਡ ਫੋਰ ਲੇਨ ਹੈ ਪੂਰਾ, ਟੋਆ ਟਾਟਾ ਵੀ ਨਹੀਂ ਹੈ। ਪਰ ਐਂ ਆ ਵੀ ਇੱਧਰ ਨੂੰ ਅਪ ਡਾਊਨ ਥੋੜੇ ਘੱਟ ਹੈ, ਪਰਲੇ ਪਾਸੇ ਨੂੰ ਘਾਟ ਜ਼ਿਆਦਾ। ਤੇ ਆਪਾਂ ਨੇ ਸਿੱਧੇ ਹੀ ਜਾਣਾ, ਜੇ ਛਿੰਦਵਾੜਾ ਜਾਣਾ ਆ, ਐਦਾਂ ਹੀ ਘੁੰਮ ਕੇ ਪੁਲ ਦੇ ਥੱਲੇ ਤੋਂ ਉੱਧਰ ਸਿੱਧਾ ਉਹ ਰੋਡ, ਉਹ ਵਾਲਾ। ਮੁਲਤਾਈ ਰਹਿ ਗਿਆ 5 ਕਿਲੋਮੀਟਰ। ਹਾਂ ਮਿੱਤਰੋ, ਬੇਤੁਲ ਰਹਿ ਗਿਆ ਇੱਥੋਂ 20 ਕੁ ਕਿਲੋਮੀਟਰ ਆ। ਤੇ ਬੇਤੁਲ ਤੋਂ ਪਹਿਲਾਂ ਟੋਲ ਟੈਕਸ ਆਉਂਦਾ, 1 ਕਿਲੋਮੀਟਰ ਇੱਥੋਂ ਟੋਲ ਟੈਕਸ ਦਾ ਬੋਰਡ ਆ। ਐਮਪੀ ਵਾਲਾ ਬਾਰਡਰ ਪਾਰ ਕਰਿਆ ਆਪਾਂ, ਪਾਰ ਕਰਕੇ ਤੇ ਆਪਣਾ 8 ਕੁ ਕਿਲੋਮੀਟਰ ਆਏ ਹੋਣੇ। ਤੇ ਹੁਣ ਇੱਥੇ ਚਾਹ ਪੀਤੀ ਹੈ ਤੇ ਹੋਟਲ ਵਾਲਾ ਬਾਈ ਚਾਹ ਫੜਾ ਕੇ ਸਾਨੂੰ ਕਹਿੰਦਾ, ਚਾਹ ਪੀ ਕੇ ਗੱਡੀਆਂ ਕੱਢੋ। ਇਹ ਕਿਹਾ ਸਾਨੂੰ ਜਦ ਚਾਹਾਂ ਉਹ ਕਰਤੀਆਂ ਫੇਰ, ਪਹਿਲਾਂ ਹੀ ਕਹਿੰਦਾ ਅਸੀਂ ਪਹਿਲਾਂ ਹੀ ਨਹੀਂ ਪੀਣੀ ਤੀ ਚਾਹ, ਪਹਿਲਾਂ ਅੱਗੇ ਪੀ ਲੈਂਦੇ। ਤੇ ਹੁਣ ਚੱਲੀਏ ਫਿਰ। ਆ ਫਰਿੱਜ ਗੁਰਿੰਦਰ ਬਾਈ ਵਾਲਾ। ਚੱਲੀਏ।
ਅੱਗੇ ਉਹ ਕਰ ਲਾਂਗੇ ਜੇ ਨਹੀਂ ਖੜਨ ਦਿੰਦਾ ਉਰੇ ਆ। ਹਾਂ ਇਹ ਮਿੱਤਰੋ, ਬੈਤੁਲ ਤੇ ਭੋਪਾਲ ਸਿੱਧਾ, ਇੱਧਰ ਨੂੰ ਗਿਆ ਇੰਦੌਰ ਨੂੰ। ਆਪਾਂ ਨੇ ਮੇਰੇ ਖਿਆਲ ਇੰਦੌਰ ਵਾਲੇ ਰੋਡ ਪਰ ਹੋ ਜਾਣਾ ਇੱਥੋਂ। ਇੱਧਰ ਨੂੰ ਪਊਗਾ 50 ਕਿਲੋਮੀਟਰ ਫਾਲਤੂ, ਪਰ ਰੋਡ ਸਾਫ਼ ਆ ਕਹਿੰਦੇ। ਚੀਮੇ ਬਾਈ ਨੂੰ ਫੋਨ ਕਰਕੇ ਪੁੱਛਿਆ ਤਾਂ ਆਪਾਂ, ਉਹ ਕਹਿੰਦਾ ਰੋਡ ਐਨ ਕਲੀਅਰ ਆ, ਵੀ ਉੱਧਰ ਜੰਗਲ ਆ, ਨਾਲੇ ਗੱਡੀਆਂ ਜਾਣ ਨਹੀਂ ਦਿੰਦੇ ਕਹਿੰਦਾ ਬੜੀਆਂ 14 ਟਾਇਰੀਆਂ। ਆਹ ਦੇਖੋ, ਇੰਦੌਰ ਦਾ ਬੋਰਡ ਲੱਗਿਆ ਵਾ ਨਾ। ਲਓ ਵੀ ਮਿੱਤਰੋ, ਹਰਦੇ ਵਾਲੇ ਰੋਡ ਤੇ ਆ ਆਪਾਂ। ਇੱਕ ਮਿੰਟ ਦੇਖਦਾ। ਤੇ ਲੋਕੇਸ਼ਨ ਦੇਖੋ, ਇਹ ਮੈਨੂੰ ਲੱਗਦਾ ਘਾਟ ਹੈ। ਘਾਟ ਸਟਾਰਟ ਹੋ ਗਿਆ। ਕਿਹਨੇ ਉਹ ਜਿਹਦੇ ਉਹ ਨਹੀਂ ਹੈਗੀਆਂ, ਲੱਤਾਂ ਨਹੀਂ ਕੰਮ ਕਰਦੀਆਂ।
ਇਹ ਹੀ ਜਿਹੜਾ ਦੇਖਦੇ ਪਏ।
ਆਹੋ। ਹਾਂ, ਬੰਦੇ ਦੀ ਜ਼ਮੀਨ ਰੋਡ ਦੇ ਗੱਭੇ ਆ, ਆਸੇ ਪਾਸੇ ਨੂੰ ਰੋਡ ਨਿਕਲ ਗਿਆ। ਬੰਦੇ ਨੇ ਵੇਚੀ ਨਹੀਂ ਹੋਣੀ ਹਨਾ ਜ਼ਮੀਨ। ਰੋਡ ਦੇ ਗੱਭੇ ਆ, ਮੈਂ ਕਿਹਾ ਉੱਥੇ ਆਸੇ ਪਾਸੇ ਨੂੰ ਰੋਡ ਨਿਕਲ ਗਿਆ, ਪਰ ਆਹ ਦੇਖ, ਆ ਵੀ ਦਿਖੀ ਕੋਈ ਪੰਜਾਬ ਬਾਡੀ ਦਿਖੀ ਨਾ, ਐਮਪੀ ਬਾਡੀ ਹੈ। ਇੱਕ ਆਪਣਾ ਸਬਸਕ੍ਰਾਈਬਰ ਜਾ ਰਿਹਾ ਸੀਗਾ ਪਰਾਂ ਨੂੰ, ਆਪਾਂ ਟੋਲ ਟੈਕਸ ਤੇ ਸੀਗੇ। ਬਾਈ ਦੂਰ ਤੇ ਹੀ ਗੱਡੀ ਪਛਾਣ ਕੇ ਹਾਰਨ ਲੱਗ ਗਿਆ ਸੀਗਾ ਮਾਰਨ। ਤੇ ਹਰਦਾ ਹੈਗਾ ਇੱਥੋਂ 60 ਕੁ ਕਿਲੋਮੀਟਰ।
ਕਿੰਨੀ ਸ਼ਾਂਤੀ ਜੀ ਹੈ ਇੱਧਰ। ਮਹਾਰਾਜ ਸੱਚੇ ਪਾਤਸ਼ਾਹ ਜੀ, ਸੁੱਖ ਸ਼ਾਂਤੀ ਰੱਖਿਓ ਦਾਤਾ ਜੀ। ਸੂਰਜ ਕੀ ਲਾਲੀ। ਬਾਲਾ ਡੋਗਰੀ ਹੈ ਬਾਈ, ਆਹ ਬਾਲਾ ਡੋਗਰੀ। ਬੋਰਡ ਆ ਇਹਦਾ ਬਾਲਾ ਡੋਗਰੀ ਦਾ।
ਚੜ੍ਹਾਈ ਆਏਗੀ ਉਹਦੇ।
ਅੱਗੇ ਚੜ੍ਹਾਈ ਹੈ, ਚੜ੍ਹਾਈ ਚੜ੍ਹ ਜਾ ਚੜ੍ਹਾਈਆਂ ਲੈ ਕੇ ਬਾਬੇ ਦਾ ਨਾਂ। ਪਾਟ ਲਾਇਆ ਤਾਂ ਰੇਂਜ ਹੀ ਨਹੀਂ ਹੈਗੀ ਉਰੇ। ਹੈਲੋ, ਇੰਦੌਰ 197, ਖਾਲੇਗਾਂਵ ਕਿੰਨਾ ਦਾ? ਚੜ੍ਹਾਈ ਹੈ ਚੜ੍ਹਾਈ। ਨਾ ਮਿੱਤਰੋ, ਹਰਦਾ ਰਹਿ ਗਿਆ 53 ਕਿਲੋਮੀਟਰ। ਇਹ ਸਾਰਾ ਜੰਗਲੀ ਜਿਹਾ ਏਰੀਆ, ਜੰਗਲ ਹੀ ਜੰਗਲ। ਦਰਿਆ ਗੰਗ ਤੇ ਰੋਡ ਸਾਫ਼ ਹੈ ਤਕਰੀਬਨ। ਗੁਰਿੰਦਰ ਬਾਈ ਇਹਨਾਂ ਨੂੰ ਅੱਗੇ ਕੱਢ ਦਈਏ, ਆਪਾਂ ਪਿੱਛੇ ਪਿੱਛੇ ਹੀ ਆਵਾਂਗੇ ਹੁਣ। ਚੱਕੋ। ਕੀ ਹਾਲ ਹੈ? ਮੈਂ ਕਿਹਾ, ਕੀ ਹਾਲ ਹੈ?
ਡਰਾ ਹੀ ਦਿੱਤਾ ਅਗਲਿਆਂ ਨੂੰ।
ਮੈਂ ਥੋੜੀ ਡਰਾਇਆ। ਲਓ ਵੀ ਮਿੱਤਰੋ, ਹਰਦਾ ਰਹਿ ਗਿਆ 33, 32, 33 ਕਿਲੋਮੀਟਰ ਰਹਿ ਗਿਆ ਤੇ ਜੰਗਲ ਚੱਲੇ ਰਿਹਾ ਹਲੇ ਵੀ। ਕਿੱਡਾ ਲੰਬਾ ਜੰਗਲ ਆ, ਸਾਰਾ ਜੰਗਲ ਹੀ ਜੰਗਲ ਆ।
ਤੇ ਬਾਕੀ ਐ ਵੀ ਰੋਡ ਫੋਰ ਲੇਨ ਹੈ ਸਾਰਾ, ਰੋਡ ਦੀ ਕੋਈ ਦਿੱਕਤ ਨਹੀਂ ਹੈਗੀ। ਰੇਂਜ ਇੱਥੇ ਆਂਦੀ ਨਹੀਂ। ਤੇ ਗੁਰਿੰਦਰ ਬਾਈ ਵਾਲੀ ਗੱਡੀ ਉਹ ਪਿੱਛੇ ਪਿੱਛੇ ਆ ਰਹੀ ਆ। ਜਿਹੜੇ ਉਹਦੇ 'ਚ ਰੇਂਜ ਨਾ ਹੋਵੇ ਨਵੇਂ, ਉਹਨਾਂ ਨੂੰ ਸੂਚਿਤ ਕੀਤਾ ਜਾਂਦਾ, ਪੁਰਾਣਿਆਂ ਨੂੰ ਤਾਂ ਚੱਲ ਮੇਰੇ ਨਾਲੋਂ ਵੱਧ ਪਤਾ ਵੀ ਜਿਹੜੀ ਨਾਲ ਦੀ ਗੱਡੀ ਆ ਸਾਈਡ ਸ਼ੀਸ਼ੇ ਤੋਂ ਪਰੇ ਨਹੀਂ ਹੋਣੀ ਚਾਹੀਦੀ। ਪਹਿਲਾਂ ਤਾਂ ਇੱਕਣੇ ਹੁੰਦਾ ਤਾ, ਮੰਨ ਲਾ ਹੁਣ ਫੋਨ ਆ ਗਏ, ਹੁਣ ਅਗਲਾ ਜਦੇ ਫੋਨ ਕਰ ਦਿੰਦਾ ਹਨਾ। ਪਹਿਲਾਂ ਤਾਂ ਮਾੜਾ ਜਿਹਾ ਅਗਲੇ ਨੇ ਐਦਾਂ ਡਿੱਪਰ ਮਾਰਿਆ, ਲਾਈਟਾਂ ਬੰਦ ਕਰਕੇ ਆ ਜਦੇ ਗੱਡੀ ਸਾਈਡ 'ਚ। ਹੈਂ?
ਆ ਰਹੀ ਕੋਈ ਗੱਡੀਆਂ ਬੰਦ ਹੋ ਗਈਆਂ।
ਉਹ ਉੱਧਰ ਗਿਆ ਰੋਡ, ਐ ਆ ਨਾ।
ਵਿੱਚੋਂ ਆਪਣੇ ਵੱਲੋਂ ਵੀ ਨਹੀਂ ਆਈ, ਆਪਣੇ ਵੱਲੋਂ ਵੀ।
ਆਪਣਾ ਆ ਰਹੀ ਆ, ਉਹ ਗੁਰਿੰਦਰ ਬਾਈ ਉਹਨਾਂ ਦੇ ਪਿੱਛੇ ਵੀ ਗੱਡੀ ਆ ਇੱਕ। ਲਓ ਵੀ ਮਿੱਤਰੋ, ਤੇਲ ਪਵਾ ਲਈਏ। ਮੈਂ ਹਲੇ ਦੱਸੇ ਰਿਹਾ ਤਾ, ਮੈਂ ਕਿਹਾ ਵੀ ਲਾਈਟਾਂ ਮਾਰੇ ਕੋਈ ਜਦੇ ਰੁਕ ਜਾਓ। ਮੈਂ ਉੱਥੇ ਤਾਂ ਗੁਰਿੰਦਰ ਬਾਈ, ਉੱਥੇ ਤਾਂ ਗੁਰਿੰਦਰ ਬਾਈ ਨੇ ਲਾਈਟ ਮਾਰੀ ਜਦੇ ਆਪਾਂ ਸਾਈਡ ਤੇ, ਕਿਉਂਕਿ ਰੇਂਜ ਤਾਂ ਹੈ ਨਹੀਂ ਤੀ ਫੋਨ ਦੀ। ਤੇ ਇੱਧਰ ਆ ਮਸ਼ੀਨ ਵਾਲੇ ਭਾਈ ਸਾਹਿਬ, ਪਟਿਆਲਾ ਏਰੀਆ ਹੈ ਨਾ ਹੈਗਾ, ਮਸ਼ੀਨ ਖੋਲ੍ਹੀ ਵੀ ਆ। ਮੈਂ ਕਿਹਾ ਵੀ ਰਾਤ ਨੂੰ ਆ ਕੇ ਉਰੇ ਰੁਕ ਜਾਂਦੇ ਹੋਣੇ। 100 ਲੀਟਰ ਸੁਰਿੰਦਰ ਬਾਈ ਨੇ ਪਵਾ ਲਿਆ, 100 ਆਪਾਂ ਪਵਾ ਲੈਂਦੇ ਹਾਂ। ਚੱਲ ਮੇਰਾ ਭਾਈ, ਗੱਡੀ ਆਪਣੀ ਆਰਾਮ ਨਾਲ ਖਾਲੀ ਹੋ ਜੂ। ਲਓ ਜੀ, 9213 ਦਾ ਪੈ ਗਿਆ 100 ਲੀਟਰ ਡੀਜ਼ਲ ਤੇ ਪਰਚੀ ਲਈ ਲੈ ਆਪਾਂ ਨੇ। ਲਓ ਜੀ ਮਿੱਤਰੋ, ਟਾਈਮ ਹੋ ਗਿਆ 9:30। ਹਾਂਜੀ ਬਾਈ।
ਸਵੇਰੇ 3-4 ਵਜੇ ਉੱਠ ਕੇ ਜਾਣਾ।
ਠੀਕ ਹੈ ਜੀ। ਤੇ ਹਾਂ, 9:30 ਹੋ ਗਏ ਤੇ ਉਹ ਸਾਹਮਣੇ ਹੋਟਲ ਆ ਤੇ ਇੱਥੋਂ ਆਪਾਂ ਰੋਟੀਆਂ ਪੈਕ ਕਰਾ ਲਿਆਵਾਂਗੇ, ਉਰੀ ਗੱਡੀ 'ਚ ਖਾ ਲਾਂਗੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹਦੇ ਉਹ ਕਰਦੇ ਆ ਆਪਾਂ, ਗੱਡੀ ਖੜ੍ਹੀ ਹੈ, ਪੱਥਰ ਲਾਉਂਦੇ ਆ ਇਹਦੇ ਪਿੱਛੇ ਚੱਕ ਕੇ ਉਰੇ ਤੇ, ਤਾਂ ਕਿ ਇਹ ਉੱਠ ਕੇ ਕਈ ਵਾਰ ਉਦਾਂ ਹੀ ਬੈਕ ਕਰ ਦਿੰਦਾ ਬੰਦਾ।
ਉਹ ਐ ਤੇ ਨੋਰਮਲ ਆ, ਲੈਣ ਦੀ ਨਹੀਂ ਕੋਈ ਦਿੱਕਤ।
ਹਟੀ।
ਕੀ ਕਰਨ ਲੱਗਾ?
ਉਹ ਆਪਣਾ ਕਿਆ ਕਹਿੰਦੇ ਆ, ਰੋਟੀ ਪੈਕ ਕਰਾ ਲਈਏ ਮਿੰਟ।
ਹੁਣ ਉਹ ਨਹੀਂ ਹੋਊਗਾ, ਅਗਲਾ ਦੇਖੂਗਾ ਤਾਂ ਹੈ। ਮੇਰੇ ਨਾਲ ਉੱਥੇ ਬੰਜੌਰ ਹੋਇਆ ਤਾ, ਗੱਡੀ ਏਦਾਂ ਸੀਗੀ, ਡਾਊਨ ਤੇ ਖੜੀ ਤੀ। ਹੈਂ ਬਾਈ, ਗੱਡੀ ਡਾਊਨ ਤੇ ਖੜੀ। ਕਿਹੜਾ ਬੰਦਾ ਸੋਚ ਲੂਗਾ ਵੀ ਗੱਡੀ ਡਾਊਨ ਪਰ ਖੜੀ, ਬੰਦਾ ਗੱਡੀ ਬੈਕ ਕਰ ਦੂਗਾ? ਹੈਂ? ਅਰ ਮੂਹਰੇ ਰਸਤਾ ਤਾ, ਚਿੱਟਾ ਚੁੱਟਾ ਪੀਂਦਾ ਤਾ ਉਹ ਬੰਦਾ। ਉਹ 5209 ਤੀ ਮਿੰਟੂ, ਤਾਂ ਉੱਥੇ ਪਰਮਾਣੂ ਦੀ ਗੱਲ ਆ। ਸਾਲੇ ਨੇ ਉੱਠ ਕੇ ਗੱਡੀ ਬੈਕ ਨਾ ਕਰਦੀ।
ਜਾਓ ਵੇ।
ਮੈਂ ਉਦਾਂ ਦਾ ਜਿੱਦਣ
ਜਾਓ, ਪੈਕ ਕਰਾ ਹੀ ਲਿਆਓ ਫਿਰ, ਜਾਂ ਚਲੋ ਚੱਲੀਏ।
ਤਾਂ ਮੇਰੇ ਨਾਲ ਗੱਡੀ ਬੈਕ ਉਹ ਖੜੀ ਹੋਏ ਨਾ ਮੂਹਰੇ, ਉਹਦੇ ਪਿੱਛੇ ਪੱਥਰ ਲਾ ਦਈਦਾ। ਤੇ ਹੁਣ ਕਰਦੇ ਆਪਾਂ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।
ਚਲੋ।